ਤੇ ਲਓ ਜੀ, ਇੱਕ ਵੀਰ ਮਿਲਿਆ, ਕਹਿੰਦਾ ਸਾਡੀ ਫੋਟੋ ਖਿੱਚ।
है ना, अगली बार भी खींचा था ना।
ਹਾਂ, ਵੀਡੀਓ ਬਣਾਇਆ ਥਾ ਗਏ ਸਾਲ ਵੀ। ਤੇ ਆਹ ਬਾਈ ਉਹ ਲੱਗਿਆ ਹੁਣ ਚਾਹ ਪਾਣੀ ਦਾ ਪ੍ਰਬੰਧ ਕਰਨ। ਇੱਕ ਪਾਸੇ ਦੇਖੋ ਰੋੜੇ ਰੱਖ ਕੇ ਚਾਹ ਬਣਾਉਣ ਲੱਗਿਆ ਤੇ ਸ਼ੇਰ ਸਿੰਘ ਕਹਿੰਦਾ ਮੈਂ ਬਣਾਉਣੀ ਵੀਡੀਓ।
આમ આમ મુસ્લિમ કે ના હો.
હું શું હાઈ છે બરાબર।
હા, હા, ભાઈ, હા.
ਹਾਂਜੀ ਬਾਈ, ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਗੁਜਰਾਤ ਦੇ ਵਿੱਚ ਕਣਕ ਦੀ ਵਾਢੀ, ਠੀਕ ਆ ਜੀ। ਵੀਡੀਓ ਨੂੰ ਇੱਕ ਵਾਰੀ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਹੁਣ ਆਪਾਂ ਦਾਣੇ ਕੱਢ ਕੇ ਟਰਾਲੀ ਦੇ ਵਿੱਚ ਅੱਗੇ ਵਾਲੇ ਖੇਤ ਦੇ ਵਿੱਚ ਜਾਵਾਂਗੇ ਤੇ ਦੀਪਾ ਬਾਈ ਥੱਲੇ ਰੋਟੀ ਖਾਣ ਉਤਰ ਗਿਆ ਸੀਗਾ ਤੇ ਆਪਣੀ ਹੁਣ ਵਾਰੀ ਆ ਗਈ। ਤੇ ਕਰੋ ਚੈੱਕ ਇੱਕ ਵਾਰੀ ਵਢਾਈ। ਆਪਾਂ ਹੁਣ ਲੱਗੇ ਸੀ ਵੱਢਣ, ਠੀਕ ਆ ਜੀ। ਕਮ ਸੇ ਕਮ ਪੰਜ ਵਿੱਘੇ ਦਾ ਘੇਰਾ ਸੀਗਾ, ਆਪਾਂ ਇਹ ਬਗਲ ਲਿਆ ਸੀਗਾ, ਲਗਭਗ ਖਤਮ ਹੋਣੇ ਵਾਲੇ ਸੀਗੇ, ਦੋ ਚਾਰ ਗੇੜੇ ਇਹਦੇ ਰਹਿ ਗਏ ਸੀਗੇ। ਤੇ ਦੁਪਹਿਰ ਦਾ ਸਮਾਂ ਜੀ, ਗਰਮੀ ਵੀ ਬਹੁਤ ਸੀਗੀ ਤੇ ਬਾਕੀ ਮੌਸਮ ਬਹੁਤ ਵਧੀਆ, ਓਕੇ ਰਿਪੋਰਟ ਸੀਗਾ। ਤੇ ਬਾਕੀ ਜਿਹੜੀ ਵੀ ਭਰਾਵੋ ਆਪਾਂ ਇਹ ਵੀਡੀਓ ਪਾ ਰਹੇ ਹਾਂ, ਇਹ ਆਪਣੀ ਪਿਛਲੇ ਸਾਲ ਦੀਆਂ ਮਤਲਬ ਵੀਡੀਓ ਨੇ ਦੋ ਹਜ਼ਾਰ ਚੌਵੀ ਦੀਆਂ, ਠੀਕ ਹੈ ਜੀ। ਕੋਈ ਆਪਣੀ ਨਵੀਂ ਵੀਡੀਓ ਨਹੀਂ ਹੈਗੀ। ਬਹੁਤ ਵੀਰਾਂ ਦੇ ਕਮੈਂਟ ਆਉਂਦੇ ਨੇ ਹਨਾ ਵੀ ਤੁਸੀਂ ਪਹਿਲਾਂ ਵੀਰੇ ਵੀਡੀਓ ਵੀ ਕਿਹੜੇ ਇਲਾਕੇ ਦੇ ਵਿੱਚ ਕੰਮ ਚੱਲ ਪਿਆ। ਹਜੇ ਕੰਮ ਨਹੀਂ ਚੱਲਿਆ ਵੀਰੇ, ਹਜੇ ਤਾਂ ਮਤਲਬ ਇਹ ਪਿਛਲੀ ਸਾਲ ਦੀ ਵੀਡੀਓ ਪਾ ਰਿਹਾ ਮੈਂ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਹੁਣ ਦੀਪੇ ਬਾਈ ਦੀ ਵਾਰੀ ਆ ਗਈ ਸੀ, ਹੁਣ ਹੁਣ ਉੱਤਰ ਗਏ ਸੀਗੇ। ਬਾਕੀ ਬਾਈ ਹੁਣ ਆਪਾਂ ਮਸ਼ੀਨ ਤੋਂ ਥੱਲੇ ਉਤਰ ਗਏ ਸੀਗੇ, ਸ਼ਾਮ ਦਾ ਸਮਾਂ ਹੋ ਗਿਆ ਸੀਗਾ, ਪੰਜ ਵੱਜ ਕੇ ਚਾਲੀ ਮਿੰਟ ਦਾ ਟਾਈਮ ਸੀਗਾ, ਠੀਕ ਆ ਜੀ। ਬਾਕੀ ਹੁਣ ਜੇ ਵੀ ਸਬਸਕ੍ਰਾਈਬ, ਲਾਈਕ, ਸ਼ੇਅਰ ਚੈਨਲ ਨੂੰ ਕਰ ਦਿਓ, ਠੀਕ ਆ ਜੀ। ਉਹ ਤੁਸੀਂ ਆਪਣੀ ਸਪੋਰਟ ਦਿਖਾਉਣੀ ਆ, ਕਿਉਂਕਿ ਸਾਡੀ ਤਾਂ ਗੁਜਰਾਤ ਦੇ ਵਿੱਚ ਆਪਣੀ ਮਿਹਨਤ ਜਾਰੀ ਆ। ਅਤੇ ਵੱਧ ਤੋਂ ਵੱਧ ਮੇਰਾ ਭਰਾ ਸਪੋਰਟ ਕਰੋ, ਆਪਣੇ ਪਿੰਡ ਸ਼ਹਿਰ ਦਾ ਨਾਂ ਲਿਖੋ, ਠੀਕ ਆ ਜੀ। ਇਸ ਤੋਂ ਬਾਅਦ ਫਿਰ ਆਹ ਜਿਹੜੀ ਵੀਡੀਓ ਮੈਂ ਪਾ ਰਿਹਾ, ਇਹ ਤੁਸੀਂ ਪੰਛੀ ਦੇਖ ਰਹੇ ਹੋ ਜਿਹੜੇ ਆ ਲਾਈਨਾਂ ਦੇ ਵਿੱਚ ਅੱਗੇ ਆਪਣੇ ਪੰਜਾਬ ਦੇ ਵਿੱਚ ਕਿਸੇ ਟਾਈਮ ਉੱਡਦੇ ਹੁੰਦੇ ਸੀਗੇ, ਅਤੇ ਆਪਾਂ ਗੁਜਰਾਤ ਦੇ ਵਿੱਚ ਇਹ ਝਲਕਾਂ ਆਪਾਂ ਨੂੰ ਬਹੁਤ ਦੇਖਣ ਨੂੰ ਮਿਲਦੀਆਂ ਨੇ। ਅਤੇ ਤੁਸੀਂ ਦੇਖ ਸਕਦੇ ਹੋ ਅੱਗੇ ਅੱਗੇ ਕਿਵੇਂ ਲਾਈਨਾਂ ਬਣਾ ਕੇ ਜਾ ਰਹੇ ਨੇ। ਜਿੰਨੇ ਕਿ ਆਪਣੇ ਮਤਲਬ ਮੋਬਾਇਲ ਦਾ ਜ਼ੂਮ ਸੀਗਾ ਉਨਾ ਕੁ ਆਪਾਂ ਮਾਰਤਾ, ਤੁਸੀਂ ਦੇਖੋ ਜ਼ਰੂਰ। ਅਤੇ ਹੁਣ ਤਾਂ ਆਪਣੇ ਪੰਜਾਬ ਦੇ ਵਿੱਚ ਜਾਣੀ ਕਿ ਹੈਗੀਆਂ ਨੇ ਇਹ ਕੂੰਜਾਂ ਜਿਹੀਆਂ, ਅਤੇ ਮਤਲਬ ਹਜੇ ਨਹੀਂ ਆਪਣੇ ਪੰਜਾਬ ਦੇ ਵਿੱਚ ਬਹੁਤ ਘੱਟ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਜਾਣੀ ਕਿ ਹੁਣ ਗੁਜਰਾਤ ਦੇ ਇਲਾਕੇ ਦੇ ਵਿੱਚ ਦੇਖਿਆ ਜਾਵੇ ਤਾਂ ਖੇਤੀਬਾੜੀ ਮਤਲਬ ਕਈ ਤਰ੍ਹਾਂ ਦੀ ਹੋ ਹੁੰਦੀ ਆ। ਕਣਕ ਦੇ ਵੇਲੇ ਕਣਕ, ਠੀਕ ਆ ਜੀ, ਫਿਰ ਸੌਂਫ ਵੀ ਕੱਢੀ ਦੀ ਆ, ਸੌਂਫ ਤੋਂ ਬਾਅਦ ਫਿਰ ਤਿਲ ਚੱਲ ਪੈਂਦੇ ਨੇ, ਉਸ ਤੋਂ ਬਾਅਦ ਫਿਰ ਦਾਲਾਂ ਚੱਲ ਪੈਂਦੀਆਂ ਨੇ, ਹੈ ਨਾ। ਅਤੇ ਆਹ ਜਿਹੜੀ ਆਪਾਂ ਵੀਡੀਓ ਰਿਕਾਰਡ ਕਰ ਰਹੇ ਹਾਂ ਇਸ ਟਾਈਮ ਆਪਾਂ ਅੱਜ ਅੱਜ ਦੇ ਦਿਨ, ਉਦੋਂ ਅਗਲੇ ਦਿਨ ਆਪਣੇ ਕੋਲ ਕੰਮ ਨਹੀਂ ਸੀਗਾ ਅਤੇ ਫਿਰ ਆਪਾਂ ਮਸ਼ੀਨ ਦੇ ਇੰਜਣ ਉਂਜਣ ਨੂੰ ਸਾਫ਼ ਲਾਗੇ ਕਰਨ। ਉਹ ਵੀਰ ਦੇਖ ਸਕਦੇ ਇੱਕ ਟੈਂਕ ਦੇ ਵਿੱਚ ਵੜਿਆ ਹੋਇਆ ਦੀਪਾ ਬਾਈ, ਉਹ ਹਵਾ ਨਾਲ ਮਤਲਬ ਸਾਫ਼ ਕਰ ਰਿਹਾ ਇੰਜਣ। ਅਤੇ ਅੱਜ ਵੀ ਆਪਣੇ ਕੋਲ ਮਤਲਬ ਵਾਢੀ ਹੌਲੀ ਹੌਲੀ ਚੱਲਣ ਲੱਗੀ ਸੀ, ਸ਼ੁਰੂ ਹੋਣ ਲੱਗੀ ਸੀਗੀ। ਅਤੇ ਚਲੋ ਜਿੰਨਾ ਕੁ ਸੀਗਾ ਆਪਾਂ ਤੁਹਾਨੂੰ ਦਿਖਾਇਆ। ਅਤੇ ਆਹ ਜਿਹੜੀ ਆਪਣੀ ਨਵੀਂ ਮਸ਼ੀਨ ਆ ਚੱਲਦੀ ਹੋਈ ਆਪਣੀ ਕਿੱਦਾਂ ਦੀ ਲੱਗੀ ਤਾਂ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ, ਅਤੇ ਤੁਹਾਡੇ ਆਪਾਂ ਨੂੰ ਸਪੋਰਟ ਦਾ ਹੀ ਸਹਾਰਾ। ਅਤੇ ਚਲੋ ਠੀਕ ਆ ਜੀ, ਫਿਰ ਆਪਾਂ ਫੇਰ ਗਏ ਆਪਾਂ ਆਪਣੀ ਦੂਜੀ ਮਸ਼ੀਨ ਸਵਰਾਜ ਮਸ਼ੀਨ ਦੇ ਕੋਲ। ਅਤੇ ਉਹ ਜਿਹੜੇ ਵੀਰ ਸੀਗੇ ਆਪਣੇ ਨਾਲ ਦੇ ਪਿੰਡੋਂ ਹੀ ਆਏ ਸੀ, ਦੀਵੇ ਤੋਂ, ਕੋਈ ਕੰਮੇ ਘਰਾਲੇ ਦਾ ਸੀਗਾ ਜਿਹੜਾ ਕਰਨ ਔਜਲੇ ਵਾਲਾ ਪਿੰਡ ਘਰਾਲਾ। ਅਤੇ ਉਹ ਇਹਦੇ ਕੋਲ ਆਪਾਂ ਸਿਰਫ ਇੱਕ ਗੇੜਾ ਮਾਰਨ ਆਏ ਸੀ, ਇਹ ਵੀਰਾਂ ਨੇ ਆਪਣੀ ਜ਼ਿੰਮੇਵਾਰੀ ਸਾਂਭ ਲਈ ਸੀ। ਕਹਿੰਦਾ ਸਵਰਾਜ ਮਸ਼ੀਨ ਅਸੀਂ ਚਲਾਵਾਂਗੇ, ਤੂੰ ਯਾਰ ਅਤੇ ਦੀਪਾ ਬਾਈ ਚਲਾਓ ਨਵੀਂ ਮਸ਼ੀਨ, ਅਤੇ ਅਸੀਂ ਚਲਾ ਰਹੇ ਸੀਗੇ ਨਵੀਂ ਮਸ਼ੀਨ। ਅਤੇ ਇੱਕ ਵਾਰ ਤੂੰ ਫੇਰ ਦੱਸਿਓ ਵੀ ਦੋਨੇ ਮਸ਼ੀਨਾਂ ਕਿਵੇਂ ਲੱਗੀਆਂ ਤੁਹਾਨੂੰ, ਠੀਕ ਹੈ ਜੀ। ਅਤੇ ਬਾਕੀ ਆਹ ਜਿਹੜੀ ਇਹ ਸਵਰਾਜ ਆ, ਇਹ ਹੈਗੀ ਆਪਣੀ ਦੋ ਹਜ਼ਾਰ ਇੱਕ ਮਾਡਲ। ਅਤੇ ਬਾਕੀ ਆ ਹੁਣ ਤੁਸੀਂ ਦੇਖ ਸਕਦੇ ਹੋ ਖੇਤ ਦੇ ਵਿੱਚ ਥੋੜ੍ਹੀ ਜਿਹੀ ਬੱਦਲਬਾਜੀ ਹੋ ਗਈ ਸ਼ਾਮ ਦੇ ਸਮੇਂ। ਅਤੇ ਬਾਕੀ ਹੁਣ ਕੱਲ੍ਹ ਦਾ ਮੌਸਮ ਦੇਖਾਂਗੇ ਆਪਾਂ ਕਿੱਦਾਂ ਦਾ ਕਿੱਦਾਂ ਦਾ ਨਹੀਂ। ਅਤੇ ਉਸ ਤੋਂ ਬਾਅਦ ਫਿਰ ਅਸੀਂ ਮਤਲਬ ਖੇਤ ਦੇਖਣ ਚਲੇ ਗਏ ਨਾ, ਮੈਂ ਸੀਗਾ ਅਤੇ ਨਾਜਰ ਵੀਰ ਦਾ ਛੋਟਾ ਮੁੰਡਾ ਆਪਣੇ ਨਾਲ ਸੀਗਾ, ਅਤੇ ਨਹਿਰੋਂ ਨਹਿਰ ਮੌਸਮ ਬਹੁਤ ਵਧੀਆ ਅਤੇ ਜਾ ਰਹੇ ਸੀਗੇ ਨਹਿਰੋਂ ਨਹਿਰ ਅਸੀਂ। ਬਾਕੀ ਹੁਣ ਚੱਲਦੀ ਵੀਡੀਓ ਦੇ ਵਿੱਚ ਜੇ ਕਿਸੇ ਨੇ ਕੁਝ ਪੁੱਛਣਾ ਜਾਂ ਦੱਸਣਾ ਹੁੰਦਾ ਮੇਰਾ ਵੀਰ ਜ਼ਰੂਰ ਦੱਸਿਆ ਕਰੋ, ਕਿਉਂਕਿ ਪੰਜਾਬੀ ਨੂੰ ਪੰਜਾਬੀ ਦੀ ਸਪੋਰਟ ਜ਼ਰੂਰੀ ਆ, ਕਿਉਂਕਿ ਚਾਹੇ ਆਪਾਂ ਦੂਜੀ ਸਟੇਟ ਦੇ ਵਿੱਚ ਹੀ ਜਾਂਦੇ ਹਾਂ ਅਤੇ ਆਪਾਂ ਨੂੰ ਇੱਕ ਦੂਜੇ ਦੀ ਸਪੋਰਟ ਕਰਨੀ ਚਾਹੀਦੀ ਆ। ਬਾਕੀ ਤੁਹਾਨੂੰ ਇਹ ਗੱਲ ਦੱਸਦੇ ਹਾਂ ਵੀਰੇ, ਜੇ ਇੱਕ ਬੰਦੇ ਦਾ ਜਿਹੜਾ ਰੇਟ ਆ ਉਹੀ ਮਤਲਬ ਸੇਮ ਸੇਮ ਰੱਖਣਾ ਚਾਹੀਦਾ। ਕੋਈ ਐਂ ਜੇ ਅਸੀਂ ਮਤਲਬ ਪੰਜ ਸੌ ਕਹਿ ਤਾ, ਛੇ ਸੌ ਕਹਿ ਤਾ, ਤਾਂ ਦੂਜਾ ਬੰਦਾ ਘਟਾ ਕੇ ਵੱਢ ਜਾਂਦਾ। ਐਕਣ ਨਾ ਵੀਰੇ ਕਰਿਆ ਕਰੋ, ਰੇਟ ਨਾ ਤੋੜਿਆ ਕਰੋ, ਠੀਕ ਹੈ। ਜਿਹੜਾ ਰੇਟ ਚੱਲਦਾ ਉਹੀ ਰੇਟ ਦੇ ਉੱਤੇ ਆਪਣਾ ਚਲਾਇਆ ਕਰੋ ਕੰਮ, ਠੀਕ ਹੈ ਜੀ। ਬਾਕੀ ਆ ਹੁਣ ਆਪਾਂ ਆ ਗਏ ਸੀਗੇ ਹੋਰ ਖੇਤ ਜਿਹੜਾ ਆਪਾਂ ਦੇਖਣਾ ਸੀ ਨਹਿਰ ਦੇ ਕੰਢੇ, ਅਤੇ ਮੈਂ ਦੀਪਾ ਬਾਈ ਮਸ਼ੀਨ ਲਿਆਏ ਸੀਗੇ ਅਤੇ ਲਾਗੇ ਸੀ ਅਸੀਂ ਵੱਢਣਾ, ਪਹਿਲਾ ਚੱਕਰ ਅਸੀਂ ਲਾ ਰਹੇ ਹਾਂ। ਨਹਿਰ ਦੇ ਨੇੜੇ ਨੇੜੇ ਮਤਲਬ ਕਣਕ ਬਹੁਤ ਭਾਰੀ ਹੋਈ ਹੋਈ ਆ, ਅਤੇ ਪੰਜਾਬ ਵਾਂਗੂ ਸਿਰਫ ਇਹਨਾਂ ਦੀ ਜਿਹੜੀ ਫਾਂਟਾਂ ਬਣਾ ਕੇ ਲਾਉਂਦੇ ਨੇ ਉਹੀ ਜਗ੍ਹਾ ਥੋੜ੍ਹੀ ਜਿਹੀ ਸਪੇਸ ਖਾਲੀ ਹੁੰਦੀ ਆ ਫੁੱਟ ਦੀ। ਅਤੇ ਇੱਕ ਪਾਸੇ ਗਹਾਰੇ ਸੀਗੇ, ਜਿਵੇਂ ਆਪਣੇ ਪੰਜਾਬ 'ਚ ਪਹਿਲਾਂ ਪਹਿਲਾਂ ਹੁੰਦੇ ਸੀਗੇ ਚਰੀ ਦੇ ਓਕਣੇ ਮਤਲਬ ਗਹਾਰੇ ਦੇਖੇ, ਅਤੇ ਬਹੁਤ ਸੋਹਣਾ ਦੇਖਣ ਨੂੰ ਇੱਧਰ ਮਾਹੌਲ, ਦੇਖਣ ਨੂੰ ਇੱਧਰ ਜਿਹੜਾ ਪੁਰਾਣਾ ਮਾਹੌਲ ਆ, ਮਤਲਬ ਪੁਰਾਣਾ ਕਲਚਰ ਆ ਆਪਣਾ ਹੈ ਨਾ, ਇੱਧਰ ਗੁਜਰਾਤ ਦੇ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਮਿਲਦਾ। ਅਤੇ ਗਰੀਬ ਇਹ ਲੋਕ ਬਹੁਤ ਗਰੀਬ ਵੀ ਨੇ ਅਤੇ ਮਿਹਨਤੀ ਬੰਦੇ ਨੇ, ਠੀਕ ਆ ਜੀ। ਮਿਹਨਤ ਨਾਲ ਇਹ ਆਪਣਾ ਗੁਜ਼ਾਰਾ ਚਲਾਉਂਦੇ ਨੇ, ਯਾਨੀ ਕਿ ਮਿਹਨਤੀ ਬੰਦੇ ਬਹੁਤ ਨੇ, ਪੈਸੇ ਵਾਲੇ ਵੀ ਬਹੁਤ ਨੇ ਲੋਕ ਇੱਥੇ ਗੁਜਰਾਤ ਦੇ। ਅਤੇ ਬਾਕੀ ਹੁਣ ਆਪਾਂ ਇਸ ਤੋਂ ਬਾਅਦ ਫਿਰ ਆਪਾਂ ਐਮ ਪੀ ਦੀਆਂ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜੋ ਕਿ ਆਪਾਂ ਪਿਛਲੇ ਸਾਲ ਗਏ ਸੀਗੇ, ਅਤੇ ਉਹ ਵੀਡੀਓ ਨੂੰ ਵੀ ਵੱਧ ਤੋਂ ਵੱਧ ਮੇਰਾ ਵੀਰ ਸਪੋਰਟ ਕਰਿਓ, ਠੀਕ ਆ ਜੀ। ਜੇ ਬੋਲਦੇ ਬੋਲਦੇ ਬਾਈ ਕੋਈ ਗਲਤੀ ਹੋਈ ਤਾਂ ਮਾਫ ਕਰਿਓ। ਤੇ ਲਓ ਜੀ, ਟਰਾਲੀ ਥੋੜ੍ਹੀ ਘੱਟੇ ਲਾਉਣ ਦਾ ਪਤਾ ਇਹਨਾਂ ਬੰਦਿਆਂ ਨੂੰ, ਪਰ ਹੁਣ ਆਪੇ ਕਰੂਗਾ ਮੇਰੇ ਖਿਆਲ ਨਾਲ ਦੀਪਾ ਬਾਈ। ਲਓ ਜੀ, ਦੀਪਾ ਬਾਈ ਆਪੇ ਟਰਾਲੀ ਲਾਉਣ ਲੱਗਿਆ, ਕਿਉਂਕਿ ਇਹ ਲੋਕਾਂ ਨੂੰ ਜਮੀ ਨਹੀਂ ਪਤਾ ਟਰਾਲੀ ਲਾਉਣ ਦਾ ਵੀ ਕਿੱਦਾਂ ਲਾਉਣੀ ਆ। ਆਪਾਂ ਵੀਡੀਓ 'ਤੇ ਲੱਗੇ ਸੀ, ਨਹੀਂ ਤਾਂ ਆਪਾਂ ਟਰਾਲੀ ਲਾ ਦਈਦੀ ਆ ਸਿੱਧੀ ਕਰਕੇ। ਇਸ ਕਰਕੇ ਬਾਈ ਨੇ ਦੇਖਿਆ ਵੀ ਬੰਦਾ ਵੀਡੀਓ ਬਣਾ ਰਿਹਾ ਤਾਂ ਮੈਂ ਹੀ ਲਾ ਦਿੰਦਾ। ਦੀਪਾ ਬਾਈ ਆਪੇ ਟਰਾਲੀ ਲਾਉਣ ਲੱਗਿਆ ਹੁਣ। ਅਤੇ ਕਣਕ ਦੀ ਗੱਲ ਕਰੀਏ ਤਾਂ ਜੀ ਕਣਕ ਬਹੁਤ ਵਧੀਆ, ਪੰਜਾਬ ਵਾਲਾ ਸਿਸਟਮ ਆ ਸਾਰਾ। ਅਤੇ ਦੇਖ ਸਕਦੇ ਹੋ ਇਹ ਜਿਹੜੇ ਕਿਤੇ ਕਿਤੇ ਆ ਸਾਈਡ 'ਤੇ ਨਹਿਰ ਜਾਂਦੀ ਆ, ਨਹਿਰ ਦੇ ਕੰਢੇ ਤਾਂ ਕਣਕ ਬਹੁਤ ਵਧੀਆ।
ਵੱਢਦੇ ਵੱਢਦੇ ਕਈ ਵਾਰ ਕਣਕ ਇਦਾਂ ਦੀਆਂ ਤਾਰਾਂ ਸਾਹਮਣੇ ਆ ਜਾਂਦੀਆਂ ਨੇ। ਦੇਖੋ ਹੁਣ ਉਹ ਬਾਈ ਸੁੱਟ ਕੇ ਆਇਆ ਪਰਲੀ ਸਾਈਡ। ਤੇ ਇਹ ਚੀਜ਼ਾਂ ਦਾ ਖਾਸ ਗੁਜਰਾਤ ਵਿੱਚ ਧਿਆਨ ਰੱਖਣਾ ਪੈਂਦਾ, ਕਿਉਂਕਿ ਲੱਕੜਾਂ, ਤਾਰਾਂ ਤੇ ਹੋਰ ਬਿਜਲੀ ਵਾਲੀਆਂ ਉੱਪਰ ਜਿਹੜੀਆਂ ਤਾਰਾਂ ਹੁੰਦੀਆਂ ਨੇ, ਲਾਈਨਾਂ, ਉਹਨਾਂ ਦਾ ਬਹੁਤ ਧਿਆਨ ਰੱਖਣਾ ਪੈਂਦਾ। ਬਸ ਬਈ ਹੋ ਜਾਵੇ। ਠੀਕ ਆ, ਠੀਕ ਆ, ਸਹੀ ਆ, ਬਚਾ ਲਿਆ ਕੰਮ। ਆਹ ਜਿਹੜੀ ਮੈਂ ਵੀਡੀਓ ਪਾ ਰਿਹਾ, ਇਹ ਦੋ ਤਿੰਨ ਦਿਨਾਂ ਦੀ ਇਕੱਠੀ ਵੀਡੀਓ ਆ, ਠੀਕ ਆ ਜੀ। ਆਪਾਂ ਛੋਟੇ ਛੋਟੇ ਟੱਪੇ ਬਣਾ ਕੇ ਰੱਖ ਲਏ ਸੀਗੇ ਤੇ ਚਲੋ ਮੈਂ ਕਿਹਾ ਆਪਾਂ ਇਕੱਠੀ ਜੋੜ ਕੇ ਪਾ ਦਾਂਗੇ। ਹੁਣ ਮੈਂ ਫਿਲਹਾਲ ਰਿਕਾਰਡਿੰਗ ਕਰ ਰਿਹਾ ਹਨਾ। ਤੇ ਹੁਣ ਆਪਾਂ ਚਲੋ ਸ਼ਾਮੇ ਬੈਠੇ ਸੀਗੇ, ਬੈਠੇ ਬੈਠੇ ਆਪਾਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਦੇ ਹਾਂ ਵੀ ਜਿਵੇਂ ਕਿ ਇਹਨਾਂ ਦੇ ਦੇਖੋ ਹੁਣ ਖੇਤੀ ਕਿੰਨੇ ਤਰ੍ਹਾਂ ਦੀ ਕਰਦੇ ਨੇ। ਆਪਣੇ ਪੰਜਾਬ ਦੇ ਵਿੱਚ ਤਾਂ ਸਿਰਫ ਤਿੰਨ ਜਾਂ ਚਾਰ ਤਰ੍ਹਾਂ ਦੀ ਉਹ ਖੇਤੀ ਕਰਦੇ ਨੇ ਜ਼ਿਆਦਾਤਰ। ਅਤੇ ਆਹ ਦੇਖ ਸਕਦੇ ਹੋ ਜਿੱਥੇ ਮੈਂ ਬੈਠਾ ਸੀਗਾ ਛਾਵੇਂ, ਅਤੇ ਸਾਈਡ 'ਤੇ ਇੱਕ ਪਾਸੇ ਰਿੰਡ ਆ, ਦੇਖੋ ਤੁਹਾਨੂੰ ਰਿੰਡ ਵੀ ਦਿਖਾ ਦਿੰਦੇ ਹਾਂ। ਇੱਕ ਪਾਸੇ ਰਿੰਡ, ਠੀਕ ਆ ਜੀ, ਇਹ ਇਹ ਤੋਂ ਦੂਜੇ ਪਾਸੇ ਲਾਏ ਹੋਏ ਸੀਗੇ ਦਸ ਵਿੱਘੇ ਕਪ ਕਪਾਹ ਦੇ, ਠੀਕ ਆ। ਇਹੋ ਜਿਹੀਆਂ ਇਹ ਮਤਲਬ ਛੋਟੀਆਂ ਮੋਟੀਆਂ ਖੇਤੀਆਂ ਬਹੁਤ ਕਰਦੇ ਨੇ ਇੱਧਰ ਗੁਜਰਾਤ ਦੇ ਵਿੱਚ ਜੀ। ਅਤੇ ਆਹ ਸਾਡਾ ਮਤਲਬ ਕਰੀਬ ਥੋੜ੍ਹਾ ਬਹੁਤ ਹੀ ਕੰਮ ਰਹਿ ਗਿਆ ਸੀਗਾ, ਹੁਣ ਬੰਦ ਕਰਕੇ ਦਾਣੇ ਕੱਢਣ ਆ ਰਿਹਾ ਸੀ ਦੀਪਾ, ਠੀਕ ਆ ਜੀ। ਅਤੇ ਇੱਥੇ ਫਿਰ ਅਸੀਂ ਟਰਾਲੀ ਦੇ ਵਿੱਚ ਪਾਏ। ਲਓ ਜੀ, ਨਾਲ ਵਾਲਾ ਘੇਰਾ ਵੱਢਤਾ ਸੀਗਾ, ਮਸ਼ੀਨ ਦੀ ਸਫਾਈ ਦਿਖਾਉਂਦੇ ਆ ਹੁਣ ਤੁਹਾਨੂੰ ਆਪਾਂ, ਦੇਖ ਸਕਦੇ ਹੋ। ਚਲੋ ਜੀ, ਆਹ ਇਹਨਾਂ ਦੇ ਟਰੈਕਟਰ ਨੇ ਜੀ ਗੁਜਰਾਤੀਆਂ ਦੇ ਛੋਟੇ ਛੋਟੇ। ਕਰ ਲੈ ਭਾਈ, ਅੱਗੇ ਕਰ ਲੈ, ਬਸ ਬਸ ਹੋ ਗਿਆ। ਆ ਕਰਤਾ ਉਹੀ ਕੰਮ। ਦੁਪਹਿਰ ਦਾ ਸਮਾਂ ਹੋ ਗਿਆ ਜੀ, ਹੁਣ ਆਪਣੀ ਮਸ਼ੀਨ ਚੱਲ ਰਹੀ ਆ, ਕਣਕ ਵੱਢ ਰਹੀ ਆ ਗੁਜਰਾਤ ਦੇ ਵਿੱਚ। ਕਰਦੇ ਹੀ ਕਰਦਾ ਠਾਲਿਆ ਪਿਆ, ਪਰ ਬਾਸਕਟ ਪੂਰੀ ਫੁੱਲ ਢਿੱਲੀ ਆ ਜੀ, ਨਾ ਕੋਈ ਟੁਕੜਾ ਨਾ ਕੁਛ ਹੋਰ ਆ, ਬਿਲਕੁਲ ਓਕੇ ਰਿਪੋਰਟ ਆ, ਨਵੀਂ ਮਸ਼ੀਨ ਆ।
ਸਾਈਡ ਤੇ ਜਾਂਦਾ ਜੀ ਰੋਡ, ਅਹਿਮਦਾਬਾਦ ਰੋਡ ਆ, ਠੀਕ ਆ ਜੀ। ਇਹਦੇ ਕਿਨਾਰੇ ਹੁਣ ਆਪਾਂ ਆ ਗਏ ਸੀ, ਹੁਣ ਆਪਾਂ ਤਾਂ ਲਓ ਜੀ ਫੋਰਮੈਨ ਆਉਂਦਾ ਪਿੰਡ ਦੀਵਾ ਬਾਈ ਦਾ। ਤੂੰ ਭਾਈ ਤੈਨੂੰ ਤੇਲ ਨਹੀਂ ਪਤਾ ਲੱਗਿਆ, ਲਾਈਟਾਂ ਲਾ ਕੇ ਤੇ ਦੇਖਦੇ ਨੇ ਜੀ ਡੀਜ਼ਲ ਪਾਈਪ ਦੇ ਵਿੱਚ, ਕਿਉਂਕਿ ਮੈਲੀ ਬਹੁਤ ਆ ਪਾਈਪ। ਚਾਹ ਪੀਣ ਲੱਗੇ ਸੀਗੇ ਜੀ, ਦੇਖੋ ਲਓ ਭੋਰਾ ਕੇ ਕੱਪੀ ਆ, ਹੱਥੇ ਅਜੇ ਬੜਾ ਲੱਗਦਾ, ਸ਼ਕਲ ਦਿਖਦੀ ਆ।
ऐसे में बड़ा सख्त लौंडा हूं, लेकिन यार यहां मैं पिघल।